ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ ਸਿਟੀ ਲਾਈਵ ਚੈਨਲ ਅੱਜ ਤੁਹਾਨੂੰ ਇੱਕ ਵਾਰੀ ਫਿਰ ਲੈ ਕੇ ਪਹੁੰਚਿਆ ਹੋਇਆ ਹਲਕਾ ਗਿੱਲ ਦੇ ਪਿੰਡ ਕਾਲਖ ਦੀ sarpanch ਬੀਬੀ ਪਰਮਜੀਤ ਕੌਰ ਦੇ ਪਤੀ ਲੰਬੜਦਾਰ ਸਰਦਾਰ ਬਖਸ਼ੀਸ਼ ਸਿੰਘ ਕੋਲ। ਆਓ ਆਪਾਂ ਗੱਲਬਾਤ ਕਰੀਏ ਪਿੰਡ ਦੇ ਸਬੰਧ ਵਿੱਚ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ੀਸ਼ ਸਿੰਘ ਜੀ, ਅੱਜ ਅਸੀਂ ਤੁਹਾਡੇ ਪਿੰਡ ਦੇ ਵਿੱਚ ਵਿਚਰੇ, ਲੋਕਾਂ ਨੂੰ ਵੀ ਮਿਲੇ, ਤੇ ਪਿੰਡ ਦਾ ਜਿਹੜਾ ਮਾਹੌਲ ਹੈ, ਹੈਨਾ, ਜੇਕਰ ਆਪਾਂ ਗੱਲ ਕਰੀਏ ਦੋ ਹਜ਼ਾਰ ਉੱਨੀ ਦੀ ਤੇ ਜਨਵਰੀ ਮਹੀਨੇ ਦੀ, ਤਾਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ। ਅੱਜ ਪਿੰਡ ਦੇ ਪਿੰਡ ਤੁਹਾਡਾ ਹਲਕਾ ਉਹ ਆਲਮੋਸਟ ਗਿੱਲ ਹੀ ਹੈ ਨਾ, ਮਾਹੌਲ ਠੰਡਾ ਠੰਡਾ ਜਿਹਾ ਜਾਪਦਾ ਹੈ, ਕੀ ਕਾਰਨ ਹੈ?
ਹਾਂਜੀ, ਠੰਡਾ ਕਾਰਨ ਵੋਟਾਂ ਦਾ ਨਹੀਂ ਦੱਸ ਰਹੇ ਸਰਕਾਰ ਵੀ ਇਲੈਕਸ਼ਨ ਕਦੋਂ ਹੋਣੀ ਹੈ, ਕਦੋਂ ਨਹੀਂ ਹੋਣੀ, ਉਹ ਨਹੀਂ ਦੱਸ ਰਹੇ, ਇਸ ਕਰਕੇ ਠੰਡਾ ਲੱਗਦਾ।
ਹੂੰ ਜਿਹੜੇ ਚਾਨਣਾ ਪਾਉਂਗੇ, ਜੇਕਰ ਆਪਾਂ ਗੱਲ ਕਰੀਏ ਦੋ ਹਜ਼ਾਰ ਉੱਨੀ ਦੀ ਤਾਂ ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਪਿੰਡ ਕਾਲਖ ਦਾ ਮਾਹੌਲ ਕਿਹੋ ਜਿਹਾ ਸੀ?
ਪੂਰਾ ਖੁਸ਼ਹਾਲ ਸੀ।
ਹੂੰ
ਪੂਰਾ ਖੁਸ਼ਹਾਲ ਸੀ, ਲੋਕ ਖੁਸ਼ ਸੀ, ਜਾਂ ਕੰਮ ਚਲਾਇਆ ਲੋਕ ਪੂਰੇ ਖੁਸ਼ ਸੀ।
ਤੇ ਆਪਾਂ ਜੇਕਰ ਢੋਲ ਧਮੱਕਿਆਂ ਦੀ ਗੱਲ ਕਰੀਏ ਹਨਾ, ਇਸ ਵਕਤ ਤਾਂ ਫਿਰ ਕੜਾਹੀਆਂ ਚੜੀਆਂ ਹੋਈਆਂ ਸੀ।
ਪੂਰੀਆਂ ਪੂਰੀਆਂ ਚੜੀਆਂ ਸੀ ਸਾਰੇ।
ਤੇ ਅੱਜ ਜਨਵਰੀ ਦੋ ਹਜ਼ਾਰ ਚੌਵੀ ਹੈ।
ਹਾਂਜੀ।
ਤੇ ਇਸ ਵਕਤ ਜਿਹੜੇ ਪਿੰਡ ਦੇ ਵਿਕਾਸ ਕੰਮ ਨੇ ਉਹ ਕਿੱਥੇ ਨੇ? ਉਹ ਚੱਲ ਰਹੇ ਨੇ ਜਾਂ ਠੰਡੇ ਨੇ?
ਉਹ ਰੁਕ ਗਏ ਹਾਂ, ਇਹ ਚੋਣ ਜਾਬਤਾ ਲੱਗ ਗਿਆ, ਉਹ ਰੁਕ ਗਏ।
ਜੀ। ਹੂੰ
ਤੇ ਇਹਦੇ ਨਾਲ ਮੁਸ਼ਕਲ ਆ ਰਹੀ ਆ ਸਾਨੂੰ, ਜਿਵੇਂ ਬਿੱਲ ਹੋ ਗਏ, ਬਿੱਲ ਆ ਗਿਆ, ਬਿੱਲ ਭਰਨ ਨੂੰ ਇਹ ਅਸੀਂ ਬੀਡੀਓ ਸਾਹਿਬ ਨੂੰ ਵੀ ਫੋਨ ਲਾਇਆ, ਉਹ ਫੋਨ ਨਹੀਂ ਚੱਕਦੇ।
ਹੂੰ ਹੂੰ ਕਿਹੜੇ ਬਿੱਲ ਦੀ ਗੱਲ ਕਰ ਰਹੇ ਹੋ?
ਬਿਜਲੀ ਦੇ ਮੀਟਰ ਨੇ ਲਾਈਟਾਂ ਦੇ।
ਜੀ।
ਸਾਡੇ ਪਹਿਲਾਂ ਪਹਿਲੀ ਪੰਚਾਇਤ ਦੇ ਲੱਗੀਆਂ ਸੀ ਲਾਈਟਾਂ ਬਿਜਲੀ ਵਾਲੀਆਂ, ਉਹ ਖਰਾਬ ਹੋ ਗਈਆਂ।
ਜੀ,
ਹੁਣ ਅਸੀਂ ਆ ਕੇ ਅਠਾਰਾਂ ਤੋਂ ਤੇਈ ਤੱਕ ਲਵਾਈਆਂ ਨੇ ਸੋਲਰ ਉਹਨਾਂ ਦੇ ਦੋ ਮੀਟਰ ਲੱਗੇ ਨੇ, ਉਹ ਮੀਟਰਾਂ ਦਾ ਬਿੱਲ ਦੇਣ 'ਚ ਮੁਸ਼ਕਲ ਆ ਰਹੀ ਹੈ।
ਜੀ, ਜਿਸ ਸਮੇਂ ਤੁਸੀਂ ਹੈ ਨਾ ਫੋਨ ਲਗਾਇਆ ਸੀਗਾ ਤੇ ਹੋ ਸਕਦਾ ਉਸ ਸਮੇਂ ਬੀਡੀਓ ਸਾਹਿਬ ਕਿਤੇ ਬਿਜ਼ੀ ਹੋਣ, ਜਰਾ ਦੁਬਾਰਾ ਟਰਾਈ ਕਰ ਲਓ, ਪਹਿਲਾਂ ਸੈਕਟਰੀ ਸਾਹਿਬ ਨੂੰ ਮਿਲਾ ਲਿਓ ਹੈ ਨਾ।
ਹਾਂ, ਮਿਲਾ ਲੈਂਦੇ
ਜੀ। ਪਿੰਡ ਕਾਲਖ ਦੀ ਬਿਜਲੀ ਦਾ ਬਿੱਲ ਜੋ ਹੈ ਇਸ ਸਮੇਂ ਲੰਬੜਦਾਰ ਬਖਸ਼ੀਸ਼ ਸਿੰਘ ਜੀ ਕੋਲ ਪਹੁੰਚਿਆ ਹੋਇਆ ਹੈ ਤੇ ਉਸ ਸਬੰਧ ਦੇ ਵਿੱਚ ਇਹਨਾਂ ਨੇ ਕਾਲ ਲਗਾਈ ਹੈ ਸੰਬੰਧਿਤ ਸੈਕਟਰੀ ਨੂੰ ਜੋ ਉਹਨਾਂ ਦੇ ਪਿੰਡ ਨੂੰ ਲੱਗਦੇ ਨੇ।
ਚੱਕ ਨਹੀਂ ਰਹੇ ਮੈਡਮ ਇਹ ਸੈਕਟਰੀ ਸਾਹਿਬ। ਵੀਡੀਓ ਨੂੰ ਲਾਈਏ।
ਸੈਕਟਰੀ ਸਾਹਿਬ ਨੇ ਫੋਨ ਨਹੀਂ ਚੱਕਿਆ, ਹੋ ਸਕਦਾ ਬਿਜ਼ੀ ਹੋਣ, ਤੁਸੀਂ ਬੀਡੀਓ ਸਾਹਿਬ ਨੂੰ ਲਗਾ ਲਓ।
ਵੀਡੀਓ ਸਾਹਿਬ ਨੂੰ ਲਾ
ਜੀ, ਕਿਉਂਕਿ ਪਿੰਡ ਜ਼ਿਆਦਾ ਨੇ ਹਲਕਾ ਗਿੱਲ ਦੇ ਤੇ ਸੈਕਟਰੀਆਂ ਨੂੰ ਕੰਮ ਵੱਧ ਰਹਿੰਦਾ ਆ ਕਈ ਵਾਰੀ ਸ਼ਡਿਊਲ।
ਹਾਂਜੀ। ਸਤਿ ਸ਼੍ਰੀ ਅਕਾਲ ਬੀਡੀਓ ਸਾਹਿਬ। ਹਾਂ, sarpanch ਬੋਲਦਾ ਕਾਲਖ ਤੋਂ। ਹਾਂ, ਬਿੱਲ ਆ ਜੀ ਆਪਣੇ ਕੱਲ ਮੀਟਰਾਂ ਦਾ, ਇਹਦਾ ਬਿੱਲ ਮੀਟਰਾਂ ਦਾ ਬਿਜਲੀ ਵਾਲਾ। ਹਾਂ, ਇਹ ਦਫ਼ਤਰ ਪਹੁੰਚਾਈਏ ਜਾਂ? ਹਾਂਜੀ, ਪਿੰਡ ਦਾ ਦੋ ਮੀਟਰ ਲੱਗੇ ਨੇ ਪੰਚਾਇਤ ਦੇ, ਪਹਿਲੀਆਂ ਪੰਚਾਇਤਾਂ ਦੇ ਲੱਗੇ ਨੇ, ਲਾਈਟਾਂ ਸੀ ਉਹਨਾਂ ਤੇ ਪਹਿਲਾਂ ਕਰਦੇ ਸੀ, ਹੁਣ ਕਿਵੇਂ ਕਰਨੀ ਆ ਉਹ ਸੈਕਟਰੀ ਸਾਹਿਬ ਗੱਲ ਕਰਨ ਜਾਂ ਤਾਂ ਸਾਡੇ ਨਾਲ। ਹਾਂਜੀ, ਇਹਦੇ ਬਿੱਲ ਭ- ਬਿੱਲ ਭਰ ਹੋਣਗੇ ਜੀ?
ਠੀਕ ਆ ਜੀ, ਜਾਂ ਤਾਂ ਫੋਨ ਨਹੀਂ ਚੱਕਿਆ, ਮੈਂ ਤਾਂ ਲਾਇਆ ਸੀ। ਠੀਕ ਠੀਕ। ਉਹ ਕਹਿੰਦਾ ਬਿੱਲ ਭਰਨੇ ਪੈਣਗੇ ਵੀ ਸੈਕਟਰੀ ਨੂੰ ਸੈਕਟਰੀ ਨਾਲ ਦੁਬਾਰਾ ਕਰ ਲਓ ਤੁਸੀਂ।
ਜੀ। ਨਹੀਂ ਚਲੋ, BDO ਸਾਹਿਬ ਨੇ ਗੱਲ ਕਰ ਲਈ ਹੈ ਲੰਬੜਦਾਰ ਬਖਸ਼ੀਸ਼ ਸਿੰਘ ਜੀ ਦੇ ਨਾਲ।
ਹਾਂ, ਹੂੰ,
ਉਹਨਾਂ ਨੇ ਕਿਹਾ ਕਿ ਬਿੱਲ ਦੇ ਸਬੰਧ ਦੇ ਵਿੱਚ ਸੈਕਟਰੀ ਦੇ ਨਾਲ ਗੱਲ ਕਰ ਲਓ ਤੇ ਬਿੱਲ ਭਰੇ ਜਾਣਗੇ।
ਭਰੇ ਜਾਣਗੇ।
ਬਹੁਤ ਵਧੀਆ, ਕਿਉਂਕਿ ਜਦੋਂ ਤੱਕ ਸਰਕਾਰ ਦੇ ਲਗਾਏ ਗਏ ਮੁਲਾਜ਼ਮ ਪਿੰਡ ਦੀਆਂ ਪੰਚਾਇਤਾਂ ਦੇ ਨਾਲ ਰਾਬਤਾ ਰੱਖਣਗੇ ਤਾਂ ਆਲਮੋਸਟ ਜਿਹੜੇ ਪਿੰਡ ਦੇ ਕੰਮਕਾਰ ਨੇ ਉਹ ਹੁੰਦੇ ਰਹਿਣਗੇ। ਸਰ ਬਖਸ਼ੀਸ਼ ਸਿੰਘ ਜੀ, ਚਲੋ ਤੁਹਾਡੇ ਇਹ ਬਿਜਲੀ ਦੇ ਬਿੱਲ ਦੀ ਸਮੱਸਿਆ ਤਾਂ BDO ਸਾਹਿਬ ਨੇ ਖਤਮ ਕਰ ਦਿੱਤੀ, ਪਰ ਅੱਜ ਜਦੋਂ ਅਸੀਂ ਤੁਹਾਡੇ ਪਿੰਡ ਦੇ ਵਿੱਚ ਵਿਚਰੇ ਨਾ, ਤੁਹਾਡੇ ਪਿੰਡ ਦੇ ਵਿੱਚ ਅਸੀਂ ਦੇਖਿਆ ਕਿ ਪੁਲੀਆਂ ਵੀ ਟੁੱਟੀਆਂ ਪਈਆਂ ਨੇ ਤੇ ਸੜਕਾਂ ਦੀ ਟੁੱਟ ਭੰਨ ਹੋਈ ਪਈ ਹੈ ਤੇ ਤੁਹਾਡੀ ਜਿਹੜੀਆਂ ਸਟਰੀਟ ਲਾਈਟਾਂ ਨੇ ਹਨਾ, ਉਹ ਵੀ ਪ੍ਰੋਪਰ ਕੰਮ ਨਹੀਂ ਕਰ ਰਹੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਛੋਟੇ ਛੋਟੇ ਜਿਹੜੇ ਕੰਮ ਨੇ, ਇਹ ਫਿਰ ਕਿਸ ਤਰ੍ਹਾਂ ਤੁਸੀਂ ਹੁਣ ਕਵਰ ਕਰੋਗੇ?
ਨਹੀਂ, ਇਹ ਤਾਂ ਇਹਨਾਂ ਬਾ ਕਰਾਂਗੇ ਆਪਣੇ BDO ਸਾਹਿਬ ਨਾਲ ਗੱਲ ਜਾਂ ਸੈਕਟਰੀ ਨਾਲ ਕਰਾਂਗੇ, ਜਿਹੜੇ ਛੋਟੇ ਕੰਮ ਨੇ ਵੀ ਪੈਸੇ ਵੀ ਕਿਵੇਂ ਕਢਾ ਕੇ ਦੇਣਗੇ।
ਜੀ। ਹੂੰ ਹੂੰ
ਤਾਂ ਇਹ ਤਾਂ ਸਾਡੇ ਵੱਸ ਦੀ ਤਾਂ ਹੁਣ ਗੱਲ ਨਹੀਂ ਰਹੀ।
ਨਹੀਂ, ਜੇਕਰ ਗੱਲ ਕੀਤੀ ਜਾਵੇ ਪਿੰਡ ਕਾਲਖ ਦੇ ਪੰਚਾਇਤੀ ਫੰਡ ਦੀ ਤਾਂ ਪੰਚਾਇਤੀ ਫੰਡ ਤਾਂ ਪਿਆ
ਨਹੀਂ, ਪੰਚਾਇਤੀ ਫੰਡ ਨਹੀਂ, ਗ੍ਰਾਂਟ ਪਈ ਆ। ਹਾਂ ਹਾਂਜੀ।
ਜੀ, ਤੁਹਾਡੇ ਕੋਲ ਗ੍ਰਾਂਟ ਪਈ ਹੈ। ਤੇ ਜੇਕਰ ਗੱਲ ਕੀਤੀ ਜਾਵੇ ਤੁਹਾਡੇ ਬਲਾਕ ਦੇ ਇੰਚਾਰਜ ਦੀ, ਤਾਂ ਇਸ ਸਮੇਂ ਕੀ ਤੁਹਾਡੇ ਕੋਲ ਕੋਈ ਇਹੋ ਜਿਹਾ ਸੁਨੇਹਾ ਆਇਆ ਕਿ ਕੋਈ ਵੀ ਪਿੰਡ ਦੇ ਜਿਹੜੇ ਵਿਕਾਸ ਕੰਮ ਨੇ ਉਹ ਕਿਸ ਤਰ੍ਹਾਂ ਕਰਨੇ ਆ ਜਦੋਂ ਤੱਕ ਪਿੰਡ ਦੀ ਪੰਚਾਇਤ ਨਹੀਂ ਬਣਦੀ?
ਹੂੰ ਹਾਂ, ਕੋਈ ਸੁਨੇਹਾ ਨਹੀਂ ਆਇਆ ਸਾਨੂੰ।
ਜੀ।
ਹਾਂ, ਕੋਈ ਸੁਨੇਹਾ ਨਹੀਂ ਆਇਆ ਵੀ ਕੌਣ ਕਰਾਊ, BDO ਸਾਹਿਬ ਕਰਾਉਣਗੇ ਜਾਂ ਸੈਕਟਰੀ ਕਰਾਉਣਗੇ।
ਜੀ।
ਹਾਂ, ਸਫਾਈ ਦਾ ਕੰਮ ਵੀ ਬਾਕੀ ਪਿਆ,
ਜੀ। ਤੇ ਜੇਕਰ ਆਪਾਂ ਸਫਾਈ ਦੇ ਕੰਮ ਦੀ ਗੱਲ ਕਰੀਏ ਤਾਂ ਨਾਲੀਆਂ ਵੀ ਭਰ ਰਹੀਆਂ ਨੇ, ਤੇ ਹੁਣ ਮੌਸਮ ਜਿਸ ਤਰ੍ਹਾਂ ਬਰਸਾਤ ਹੋ ਕੇ ਹਟੀ ਹੈ, ਫਿਰ ਇਹ ਲੋਕਾਂ ਦੀਆਂ ਸਮੱਸਿਆਵਾਂ ਫਿਰ ਇਹ ਕਿੱਦਾਂ ਹੱਲ ਕੀਤੀਆਂ ਤੁਸੀਂ?
ਨਾਲੀਆਂ ਵੀ ਭਰ ਰਹੀਆਂ ਨੇ, ਸਾਰਾ ਕੁਛ। ਹਾਂ, ਇਹ ਤਾਂ ਆਪਦੇ ਕੋਲੋਂ ਲਾ ਕੇ ਵੀ ਅਸੀਂ ਦਿਹਾੜੀ ਆ ਨਾਲੀ ਜੋ ਬ- ਬੰਦ ਹੁੰਦੀ ਆ ਕਢਾ ਦਿੰਦੇ ਹਾਂ।
ਹੂੰ ਹੂੰ
ਹਾਂ, ਜਦ ਬਾਹਲਾ ਹੀ ਐਮਰਜੈਂਸੀ ਬੰਦ ਹੋ ਜਾਂਦਾ ਰਸਤਾ ਫਿਰ ਸਾਨੂੰ ਕਰਾਉਣਾ ਪੈਂਦਾ, ਲੋਕ ਆ ਕੇ ਕਹਿੰਦੇ ਨੇ, ਤੇ ਉਹਦੇ ਕਰਕੇ ਸਾਨੂੰ ਖਰਚਣਾ ਪੈਂਦਾ ਪੈਸਾ।
ਹੂੰ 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 ਬਖਸ਼ੀਸ਼ ਇੱਕ ਚਾਨਣਾ ਹੋਰ ਪਾਓ, ਮੰਨ ਲਓ ਹੁਣ ਦੇ ਸਮੇਂ ਜੋ ਚੱਲ ਰਿਹਾ ਇਸ ਸਮੇਂ ਤੁਹਾਡੇ ਪਿੰਡ ਦੇ ਵਸਨੀਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਆਵੇ ਤਾਂ ਉਹ ਸਮੱਸਿਆ ਨੂੰ ਤੁਸੀਂ ਕਿਸ ਤਰ੍ਹਾਂ ਹੱਲ ਕਰੋਗੇ?
ਹੂੰ ਹਾਂਜੀ। ਸਮੱਸਿਆ ਜੋ ਲੜਾਈ ਝਗੜੇ ਦਾ ਫੈਸਲਾ ਤਾਂ ਅਸੀਂ ਇੱਥੇ ਹੀ ਮੁਕਾ ਲੈਂਦੇ ਹਾਂ।
ਜੀ।
ਜੋ ਖਰਚੇ ਵਾਲਾ ਹੋਊ ਜਿਵੇਂ ਫਿਰ BDO ਸਾਹਿਬ ਨਾਲ ਸੰਪਰਕ ਕਰਾਂਗੇ।
ਜੀ।
ਹਾਂ, ਉਹਨਾਂ ਬਲਾਕ ਨੂੰ ਜਿਵੇਂ ਖਰਚੇ ਵਾਲਾ ਪੈਪ ਟੁੱਟ ਗਿਆ, ਕੋਈ ਰਸਤਾ ਬੰਦ ਹੋ ਗਿਆ, ਕੋਈ ਲਾਈਟ ਜਿਵੇਂ ਪਾਰਕਿੰਗ ਚੱਲ ਰਹੀ ਆ, ਕੋਈ ਝੂਲਾ ਟੁੱਟ ਗਿਆ, ਉਹ ਫਿਰ ਦਫ਼ਤਰ ਨਾਲ ਸੰਪਰਕ ਕਰਾਂਗੇ, ਫਿਰ ਕੰਮ ਹੋਊ।
ਅਹ ਖਰਚੇ ਵਾਲਾ ਕਿਸ ਤਰ੍ਹਾਂ? ਜੀ। ਹੂੰ ਹੂੰ ਬਖਸ਼ੀਸ਼ ਜੀ, ਜੇਕਰ ਗੱਲ ਕੀਤੀ ਜਾਵੇ ਸੈਂਟਰ ਸਰਕਾਰ ਵੱਲੋਂ ਪਿੰਡੋਂ ਪਿੰਡੀ ਇੱਕ ਵੈਨ ਪਿੰਡ ਵਾਸੀਆਂ ਦੀ ਸੁਵਿਧਾ ਲਈ ਭੇਜੀ ਜਾ ਰਹੀ ਹੈ, ਕੀ ਤੁਹਾਡੇ ਪਿੰਡ ਵਿੱਚ ਉਹ ਵੈਨ ਆਈ?
ਹੂੰ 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 ਆਈ ਸੀ ਵੈਨ ਆਈ ਸੀ, ਕੈਂਪ ਲਗਾਇਆ ਸੀ। ਕੈਂਪ 'ਚ ਉਹਦੇ ਸਹੂਲਤ ਦਿੱਤੀ ਉਹਨਾਂ ਨੇ। ਇੱਕ ਤਾਂ ਆਧਾਰ ਕਾਰਡ ਜਿਨ੍ਹਾਂ ਦਾ ਨਾਂ ਗਲਤ ਆ ਨਵਾਂ ਬਣਾਉਣਾ, ਉਹਦਾ ਉਹਦਾ ਕੈਂਪ ਸੀ।
ਹੂੰ ਹੂੰ
ਬਾਕੀ ਉਹਨਾਂ ਉਹ ਆਪਦਾ ਪ੍ਰਚਾਰ ਕੀਤਾ ਉਹਨਾਂ ਨੇ।
ਜਿਹੜਾ ਆਧਾਰ ਕਾਰਡ ਦੇ ਉੱਤੇ ਨਾਮ ਗਲਤ ਹੈ ਉਹ ਫਾਰਮ ਹੀ ਭਰਿਆ ਜਾਂ ਐਟ ਏ ਟਾਈਮ ਤੁਰੰਤ ਦੀ ਤੁਰੰਤ ਹੀ ਉਹ ਠੀਕ ਕਰ ਦਿੱਤੇ ਗਏ ਨੇ?
ਤੁਰੰਤ ਕੀਤੇ ਨੇ, ਫਾਰਮ ਭਰ ਕੇ ਤੁਰੰਤ ਕੀਤੇ ਨੇ, ਨਾਂ ਠੀਕ ਕੀਤੇ ਨੇ, ਜਿਹੜੇ ਆਪਣੇ ਬਣਨ ਵਾਲੇ ਸੀ ਉਹ ਭਰ ਕੇ ਲੈ ਗਏ।
ਤੇ ਹੁਣ ਇੱਕ ਚਾਨਣਾ ਹੋਰ ਪਾਓ, ਆਪਾਂ ਗੱਲ ਕਰਦੇ ਹਾਂ ਮੌਜੂਦਾ ਸਰਕਾਰ ਦੀ, ਤੇ ਹੁਣ ਤੱਕ ਤੁਹਾਡੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਦੇ ਰਾਹੀਂ ਤੁਹਾਡੇ ਪਿੰਡ ਦੇ ਵਿੱਚ ਕਿਹੜੀ ਕਿਹੜੀ ਸਹੂਲਤ ਪਹੁੰਚੀ ਹੈ?
ਅਜੇ ਕੋਈ ਸਹੂਲਤ ਨਹੀਂ ਪਹੁੰਚੀ ਪੰਚਾਇਤ ਨੂੰ, ਨਾ ਕੋਈ ਗ੍ਰਾਂਟ ਆਈ ਆ, ਨਾ ਕੋਈ ਇਹ ਆਪ ਆਇਆ ਪੰਚਾਇਤ ਦੇ ਨਾਲ ਮੀਟਿੰਗ ਕੀਤੀ ਕੋਈ ਕੋਈ ਨਹੀਂ ਆਇਆ।
ਹੂੰ ਤੁਸੀਂ ਸਾਰਿਆਂ ਨੇ ਆਨਲਾਈਨ ਕੈਮਰੇ ਦੇ ਜ਼ਰੀਏ ਦੇਖਿਆ ਕਿ ਪਿੰਡ ਕਾਲਖ ਤੋਂ ਬਖਸ਼ੀਸ਼ ਜੀ ਨੇ ਕਾਲ ਕੀਤੀ BDO ਸਾਹਿਬ ਨੂੰ ਤੇ ਉਹਨਾਂ ਨੇ ਬਿਜਲੀ ਦੇ ਬਿੱਲ ਦੇ ਸਬੰਧ ਦੇ ਵਿੱਚ ਇਹਨਾਂ ਨੂੰ ਪੂਰੀ ਤੌਰ ਦੇ ਉੱਤੇ ਸੰਤੁਸ਼ਟ ਕਰਦੇ ਹੋਏ ਕਿਹਾ ਕਿ ਬਿੱਲ ਭਰਿਆ ਜਾਏਗਾ। ਹਲਕਾ ਗਿੱਲ ਦੇ ਹੋਰ ਪਿੰਡਾਂ ਦੇ ਵਿੱਚ ਸੈਕਟਰੀ, BDO ਕੀ ਇਸੇ ਪ੍ਰਕਾਰ ਪਿੰਡ ਦੀਆਂ ਪੰਚਾਇਤਾਂ ਨੂੰ ਸਹਿਯੋਗ ਕਰਦੇ ਨੇ? ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ ਸਿਟੀ ਲਾਈਵ ਚੈਨਲ ਦੇ ਨਾਲ ਜੁੜੇ ਰਹੋ।